ਹਾਂਜੀ ਦੋਸਤੋ, ਕੀ ਹਾਲ ਚਾਲ ਨੇ? Punjab Tractor YouTube channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਮਸ਼ੀਨ ਵੇਚਤੀ ਆਪਣੀ ਹੀਰਾ, ਲੱਗੇ ਆ ਕੱਢਣ ਤੇ ਕਟਰ ਕੁੱਟਰ ਕੱਢ ਕੇ ਲੈ ਕੇ ਜਾਂਦੇ ਆ। ਕੱਢਦੇ ਆ ਟਰੇਲੀਆਂ ਟਰੂਲੀਆਂ, ਫੇਰ ਨਿਕਲੂਗੀ ਮਸ਼ੀਨ। ਲਓ ਜੀ, ਕੱਢਤੇ ਆ ਟਰੈਕਟਰ ਟਰੈਲੀਆਂ ਬਾਹਰ। ਇੱਕ ਟਰੈਲੀ ਰਹਿ ਗਈ ਕੱਢਣੋਂ ਬਾਹਰ ਵੱਡੀ, ਉਹ ਵੀ ਕੱਢਦੇ ਆ। ਤੇ ਸੋਨਾਲੀਕਾ ਦਾ ਧਵਾਤਾ ਸੀ ਪਹਿਲੇ ਅੱਠ, ਆਪਣਾ ਸਵਰਾਜ ਵੀ ਕੱਲ ਧਵਾ ਕੇ ਲਿਆਂਦਾ। ਮੌਸਮ ਕੱਲ ਪਰਸੋਂ ਦਾ ਵਧੀਆ ਹੋਇਆ, ਮੀਂਹ ਪੈਣ ਵਾਲਾ ਹੈ ਨਾ। ਖਾਦ ਖੂਦ ਸਾਰੀ ਪੈ ਗਈ ਆ, ਸਮਝ ਲਓ ਇੱਕ ਅੱਧੇ ਦਿਨ ਦਾ ਕੰਮ ਆ, ਖਾਦ ਦਾ ਵੀ ਮੁੱਕ ਜਾਣਾ। ਤੇ ਅੱਜ ਬੰਦੇ ਲੈ ਜਾਣਗੇ ਮਸ਼ੀਨ ਤੇ ਲੈ ਕੇ ਆਵਾਂਗੇ, ਦੇਖਦੇ ਆ ਹੀਰਾ ਹੀ ਲੈ ਕੇ ਆਵਾਂਗੇ, ਦੇਖਦੇ ਆ ਕਿਹੜੀ ਲੈ ਕੇ ਆਉਂਦੇ। ਤੇ ਜਾਂਦੇ ਆ ਮਸ਼ੀਨ ਕੋਲ, ਬਣਾਉਂਦੇ ਵੀਡੀਓ। ਤੂੜੀ ਦੀ ਟਰੈਲੀ ਅੱਧੀ ਖੜੀ। ਲਓ ਜੀ, ਟਰੈਲੀ ਕੱਢਦੇ ਆ ਹੁਣ, ਇਸ ਤੋਂ ਬਾਅਦ ਕੱਢਾਂਗੇ ਕਟਰ। ਤੇ ਟਾਇਰ ਜਿਹੜੇ ਆਪਾਂ ਬਦਲੀ ਕੀਤੇ ਸੀ ਪਿਛਲੇ ਕੰਪਾਈਨ ਵਾਲੇ ਕਟਰ ਨੂੰ ਚਾੜੇ ਸੀਗੇ, ਕਟਰ ਵਾਲੇ ਕੰਪਾਈਨ ਨੂੰ ਚਾੜਤੇ ਸੀਗੇ। ਤੇ ਕੰਪਾਈਨ ਦੇ ਬਾਕੀ ਟਾਇਰ ਸਾਰੇ ਰੀਜਨਲ ਹੀ ਆ। ਆਪਣੀ ਇਹ ਕੰਪਾਈਨ ਨੌ ਸਾਲ ਹੋ ਗਏ ਸੀਗੇ, ਅਠਾਰਵਾਂ ਸੀਜ਼ਨ ਸਮਝ ਲਓ ਲੱਗ ਗਿਆ ਸੀਗਾ, ਅਗਲਾ ਉੱਨੀਵਾਂ ਸੀਜ਼ਨ ਸੀਗਾ। ਤੇ ਮਸ਼ੀਨ ਥੋੜਾ ਜਿਹਾ ਖਰਾਬ ਕੀਤਾ, ਚਲੋ ਬਹੁਤਾ ਨਹੀਂ, ਬਥੇਰਾ ਸਾਥ ਦੇਗੀ। ਕਰਮ ਵਾਲਾ ਲੋਹਾ ਸੀਗਾ, ਚੱਲਾ ਕਿਤੇ ਹੋਰ। ਆਹ ਪਏ ਆਪਣੇ ਜੌਂਡੀਅਰ ਦੇ ਨਵੇਂ ਟਾਇਰ, ਉਹ ਤਾਂ ਦੂਏ ਪਾਏ ਉਹ ਚੌੜੇ, ਜਾਦੇ ਨਵੇਂ ਪਾਏ, ਏਦਾਂ ਹੀ ਨਵੇਂ ਪਏ, ਖੋਲਿਓ ਪਏ। ਤੇ ਇੱਧਰ ਖੜਾ ਰੀਪਰ ਆਪਣਾ, ਲੱਗੇ ਉਹ ਮਸ਼ੀਨ ਬਾਹਰ ਕੱਢਣ, ਲੈ ਕੇ ਜਾਂਦੇ ਬੰਦੇ। ਲੱਗਿਆ ਥ੍ਰੈਸ਼ਰ ਫਿੱਟ ਕਰਨ ਹੁਣ, ਐਸ ਐਮ ਐਸ ਫਿੱਟ ਕਰਤਾ ਆਪਾਂ ਪਿੱਛੇ।
ਲਓ ਜੀ, ਲੱਗੇ ਥ੍ਰੈਸ਼ਰ ਫਿੱਟ ਕਰਨ। ਲਓ ਜੀ, ਚੱਲੀ ਕਰਮਾਂ ਵਾਲੀ। ਹੀਰਾ ਨਾਭੇ ਤੋਂ ਆਈ ਸੀ ਤੇ ਨਾਭੇ ਨੂੰ ਚੱਲੀ ਹੀਰਾ ਵਾਲਿਆਂ ਦੀ। ਦਸ ਲੱਖ ਦਾ ਵੱਜਾ ਸੌਦਾ ਸਮਝ ਲਓ। ਬੈਟਰੀਆਂ ਬੂਟਰੀਆਂ ਰੱਖਤੀਆਂ, ਥ੍ਰੈਸ਼ਰ ਫਿੱਟ ਕਰਨ ਲੱਗੇ ਆ। ਦਸ ਅੱਠ ਕਹਿੰਦੇ ਸੀਗੇ, ਦਸ ਕੁ ਲੱਖ ਨੂੰ ਮੰਨ ਗਏ ਆ। ਤੇ ਨਵੀਂ ਵੀ ਇਹਨਾਂ ਦੀ ਲੈ ਕੇ ਆਉਣੀ ਹੀਰਾ ਵਾਲਿਆਂ ਦੀ। ਨੌ ਸਾਲ ਕੱਢ ਗਈ ਆਪਣੇ, ਅਠਾਰਾਂ ਸੀਜ਼ਨ, ਅਠਾਰਾਂ ਉੱਨੀ ਸੀਜ਼ਨ ਸਮਝ ਲਓ। ਸੋਲਾਂ ਮਾਡਲ ਆ, ਪੂਰੇ ਨੌ ਸਾਲ ਕੱਢ ਗਈ। ਤੇ ਫਿਰ ਲੈ ਕੇ ਆਉਂਦੇ ਨਵੀਂ। ਬਹੁਤ ਸਾਥ ਦਿੱਤਾ ਕਰਮ ਵਾਲੀ ਨੇ, ਬਹੁਤ ਕੰਮ ਦਿੱਤਾ। ਫਿਰ ਹੀਰਾ ਵਾਲੀ ਦੀ ਲੈ ਕੇ ਆਉਂਦੇ ਆ ਤੇ ਮਿਲਦੇ ਆ ਫਿਰ ਅਗਲੇ ਵਲੋਗ 'ਚ, ਜੁੜੇ ਰਹੋ। ਧੰਨਵਾਦ।